ਇੱਕ ਰਾਜਾ ਸੀ, ਬੜਾ ਚੰਗਾ ਸੀ, ਔਰ ਇੱਕ ਉਹਦਾ ਨੌਕਰ ਸੀ। ਨੌਕਰ ਉਹਦਾ ਬਚਪਨ ਤੋਂ ਹੀ, ਕੁਮਾਰ ਅਵਸਥਾ ਤੋਂ ਉਹਦੇ ਨਾਲ ਰਹਿੰਦਾ ਸੀ। ਮਿੱਤਰਤਾ ਹੀ ਬਣ ਗਈ, ਇਕੱਠੇ ਰਹਿਣ ਕਰਕੇ, ਹਰ ਵੇਲੇ ਇਕੱਠੇ ਰਹਿਣਾ, ਮਿੱਤਰ ਬਣ ਗਏ। ਮਿੱਤਰਤਾ ਹੀ ਇੰਨੀ ਪੈ ਗਈ ਕਿ ਰਾਜਕੁਮਾਰ ਨੇ ਜੋ ਵੀ ਕੁਝ ਖਾਣਾ, ਖਾਣ ਤੋਂ ਪਹਿਲਾਂ, ਆਪ ਖਾਣ ਤੋਂ ਪਹਿਲਾਂ ਚੀਜ਼ ਕੱਟ ਕੇ ਅੱਧੀ ਆਪਣੇ ਨੌਕਰ ਨੂੰ ਦੇ ਦੇਣੀ। ਹਰੇਕ ਵਾਰੀ ਇਹੀ ਕੰਮ ਇਹੀ ਚੱਲਦਾ ਰਿਹਾ ਔਰ ਇੰਨਾ ਪਿਆਰ, ਇਕੱਠੇ ਹੀ ਰਹਿਣਾ, ਇਕੱਠੇ ਹੀ ਖਾਣਾ ਪੀਣਾ। ਸਮਾਂ ਪੈ ਗਿਆ, ਰਾਜਕੁਮਾਰ ਰਾਜਾ ਬਣ ਗਿਆ। ਰਾਜਾ ਬਣ ਗਿਆ, ਫਿਰ ਵੀ ਉਹ ਤਾਂ ਨਾਲੇ ਰਹੇ ਉਹਦੇ, ਉਹ ਕਿੱਥੇ ਛੱਡੇ ਉਹਨੂੰ ਖਹਿੜਾ, ਰਾਜਾ ਉਹਦੇ ਬਿਨਾਂ ਨਾ ਰਹੇ। ਇੱਕ ਦਿਨ ਦੋਵੇਂ ਕਿਤੇ ਬਗੀਚੇ 'ਚ ਕਿਤੇ ਘੁੰਮ ਰਹੇ ਸੀ। ਰਾਜੇ ਨੇ ਇੱਕ ਰੁੱਖ ਤੇ ਫਲ ਦੇਖਿਆ ਤੇ ਉਹਨੂੰ ਆਖਿਆ ਤੋੜ। ਤੋੜ ਕੇ ਲਿਆਂਦਾ, ਧੋ ਕੇ ਉਹਨੇ ਰਾਜੇ ਅੱਗੇ ਕਰ ਦਿੱਤਾ। ਰਾਜਾ ਕਹਿੰਦਾ ਵੀ ਇਹ ਬੜਾ ਵੱਖਰਾ ਜਿਹਾ ਫਲ ਦੇਖਿਆ ਇਹ, ਚੱਲ ਖਾ ਕੇ ਦੇਖੀਏ। ਉਹਨੇ ਧੋ ਕੇ ਰਾਜੇ ਨੂੰ ਫੜਾ ਦਿੱਤਾ ਤੇ ਰਾਜੇ ਨੇ ਆਪਣੇ ਸੁਭਾਅ ਅਨੁਸਾਰ ਉਸ ਫਲ ਨੂੰ ਅੱਧਾ ਚੀਰਿਆ, ਆਪ ਖਾਣ ਤੋਂ ਪਹਿਲਾਂ ਉਹਨੂੰ ਦੇ ਦਿੱਤਾ। ਉਹਨੇ ਕੀ ਕੀਤਾ ਜੀ, ਇਦਾਂ ਥੇਲੀ ਤੇ ਰੱਖਿਆ, ਛੋਟਾ ਜਿਹਾ ਸੀ, ਮਾਰਿਆ ਗੱਫਾ, ਛੇਤੀ ਛੇਤੀ ਖਾ ਗਿਆ। ਰਾਜਾ ਹਜੇ ਅੱਧੇ ਨੂੰ ਦੇਖ ਹੀ ਰਿਹਾ ਸੀ, ਉਹ ਖਾ ਕੇ ਛੇਤੀ ਦੇਣੇ ਉਹਨੇ ਹੋਰ ਹੱਥ ਕਰ ਦਿੱਤਾ, ਕਹਿੰਦਾ ਦੇ ਹੋਰ ਮੈਨੂੰ। ਰਾਜੇ ਦਾ ਪਿਆਰ ਸੀ, ਜਿਹਦੇ ਨਾਲ ਪਿਆਰ ਹੋਵੇ ਉਹਨੂੰ ਮੋੜਿਆ ਨਹੀਂ ਜਾ ਸਕਦਾ। ਰਾਜੇ ਨੇ ਉਹਦੇ ਵਿੱਚੋਂ ਵੀ ਅੱਧਾ ਕੱਟ ਕੇ ਉਹਨੂੰ ਦੇ ਦਿੱਤਾ। ਉਹਨੇ ਛੇਤੀ ਦੇਣੇ ਉਹ ਵੀ ਖਾ ਲਿਆ। ਤੀਜੀ ਵਾਰ ਫੇਰ ਹੱਥ ਕਰ ਦਿੱਤਾ ਹੋਰ ਦੇ। ਬਲਿਹਾਰੇ ਜਾਈਏ ਰਾਜੇ ਦੇ। ਉਹਨੇ ਕੁਝ ਨਹੀਂ ਕਿਹਾ, ਉਹ ਚੋਂ ਵੀ ਕੱਟ ਕੇ ਉਹਨੂੰ ਥੋੜਾ ਜਿਹਾ ਦੇ ਦਿੱਤਾ ਵੀ ਉਹ ਚੌਥੀ ਵਾਰ ਮੰਗੇ ਉਦੋਂ ਪਹਿਲਾਂ ਉਹਨੇ ਛੇਤੀ ਦੇਣੇ ਉਹਨੂੰ ਚੱਕ ਕੇ ਨਾ ਹੱਥ ਤੋਂ ਏਦਾਂ ਚੱਕ ਕੇ ਦੇਖਿਆ, ਦੰਦ ਥੱਲੇ ਰੱਖਿਆ। ਨੌਕਰ ਤੇ ਖਾ ਗਿਆ ਉਹ ਵੀ, ਪਰ ਉਹਨੇ ਦੇਖ ਲਿਆ ਵੀ ਰਾਜੇ ਨੇ ਖਾ ਲਿਆ। ਜਦੋਂ ਰਾਜੇ ਨੇ ਮੂੰਹ ਦੇ ਵਿੱਚੋਂ ਫਲ ਪਾਇਆ, ਰਾਜੇ ਨੇ ਨਾਲ ਦੀ ਨਾਲ ਬਾਹਰ ਥੁੱਕ ਦਿੱਤਾ ਤੇ ਕੌੜਾ ਆਖਿਆ, ਥੂ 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 ਥੂ, ਓਏ ਇੰਨਾ ਕੌੜਾ, ਓਹੋ ਹੋ ਹੋ। ਛੇਤੀ ਪਾਣੀ ਦੀ ਘੁੱਟ ਪੀਤੀ, ਕੁਰਲੀ ਕੀਤੀ ਤੇ ਠੀਕ ਜੇ ਹੋ ਕੇ ਰਾਜੇ ਨੇ ਆਖਿਆ, ਕਹਿੰਦਾ ਓਏ ਇੰਨਾ ਕੌੜਾ ਫਲ ਸੀ ਤੂੰ ਖਾਏ ਗਿਆ, ਜੇ ਇੰਨਾ ਕੌੜਾ ਸੀ ਤੂੰ ਮੈਨੂੰ ਕਹਿ ਦਿੰਦਾ ਕੌੜਾ, ਉਸ ਨੌਕਰ ਦੇ ਜਿਹੜੇ ਅੱਗੋਂ ਸ਼ਬਦ ਸਨ ਕਿ ਤੇ ਜਾਂਚ ਆ ਜਾਏ ਸਾਨੂੰ ਤੇ ਜ਼ਿੰਦਗੀ ਸੁਖਾਲੀ ਹੋ ਜਾਏ। ਉਹ ਕਹਿਣ ਲੱਗਾ, ਮਹਾਰਾਜ ਮੈਨੂੰ ਨਹੀਂ ਕੌੜੇ ਲੱਗੇ ਉਹ, ਕਿਉਂਕਿ ਜਿਹੜੇ ਹੱਥਾਂ ਨਾਲ ਇੰਨੇ ਮਿੱਠੇ ਫਲ ਖਾਦੇ ਹੋਣ, ਜੇ ਕਿਤੇ ਉਹ ਹੱਥ ਇੱਕ ਕੌੜਾ ਫਲ ਦੇ ਦੇਣ, ਮੇਰੀ ਜੀਭ ਨੂੰ ਦੋਸ਼ ਲੱਗੇ ਜੇ ਮੈਂ ਕਿਤੇ ਉਹਨੂੰ ਕਹਿ ਦਵਾਂ ਤੂੰ ਕੌੜਾ ਦੇ ਦਿੱਤਾ ਮੈਨੂੰ, ਕਿਉਂਕਿ ਤੂੰ ਕੌੜਾ ਦੇ ਹੀ ਨਹੀਂ ਸਕਦਾ। ਹੁਣ ਮੈਂ ਕੌੜੇ ਅਤੇ ਮਿੱਠੇ ਦਾ ਹਿਸਾਬ ਛੱਡ ਦਿੱਤਾ ਰਾਜਾ ਸਾਹਿਬ, ਹੁਣ ਮੈਂ ਹਿਸਾਬ ਇਹ ਰੱਖਿਆ ਵੀ ਤੂੰ ਦਿੱਤਾ, ਬਸ ਮੈਂ ਹੱਥ ਦੇਖਦਾ, ਤੂੰ ਦਿੱਤਾ ਤਾਂ ਮੇਰੇ ਲਈ ਚੰਗਾ ਹੀ ਹੈ। ਤੂੰ ਜੋ ਦੇ ਦਿੱਤਾ ਨਾ, ਤੂੰ ਤੇ ਮੇਰੇ ਲਈ ਕਦੇ ਵੀ ਮਾੜੀ ਚੀਜ਼ ਨਹੀਂ ਦਿੰਦਾ, ਤੂੰ ਮਿੱਠੀਆਂ ਚੀਜ਼ਾਂ ਦੇਣਾ ਮੈਨੂੰ, ਚੰਗੀਆਂ ਹੀ ਦੇਣਾ, ਤੇ ਤੂੰ ਮੇਰੇ ਲਈ ਮਾੜੀ ਕਿਵੇਂ ਦੇ ਸਕਦਾ? ਇਹ ਇੱਕ ਬੰਦੇ ਦਾ ਬੰਦੇ ਤੇ ਯਕੀਨ ਹੋ ਸਕਦਾ ਤੇ ਇੱਕ ਭਗਤ ਦਾ ਪ੍ਰਮਾਤਮਾ ਤੇ ਕਿਉਂ ਨਹੀਂ ਹੋ ਸਕਦਾ? ਇੱਕ ਸਿੱਖ ਦਾ ਗੁਰੂ ਤੇ ਕਿਉਂ ਨਹੀਂ ਹੋ ਸਕਦਾ? ਕੋਈ ਰਾਜਾ ਤੇ ਜਾਣੀ ਜਾਣ ਅੰਤਰਜਾਮੀ ਨਹੀਂ, ਉਹ ਤੇ ਕੌੜਾ ਫਲ ਦੇ ਸਕਦਾ ਹੈ, ਪਰ ਗੁਰੂ ਤੇ ਅੰਤਰਜਾਮੀ ਸਰਬ ਕਲਾ ਸਮਰੱਥ, ਗੁਰੂ ਵੱਲੋਂ ਆਇਆ ਕੋਈ ਫਲ ਕੌੜਾ ਨਹੀਂ ਹੁੰਦਾ। ਵੱਖਰੀ ਗੱਲ ਹੈ, ਤੇਰੀ ਦ੍ਰਿਸ਼ਟੀ 'ਚ ਦੋਖ ਹੋ ਸਕਦਾ, ਨਜ਼ਰੀਆ ਤੇਰਾ। ਕਈ ਵਾਰ ਕਈ ਚੀਜ਼ਾਂ ਨੂੰ ਅਸੀਂ ਬੇਇੰਤਹਾ ਲਗਾ ਕਰ ਲੈਂਦੇ ਹਾਂ ਕਈ ਚੀਜ਼ਾਂ ਨਾਲ। ਕਈ ਅਨੁਭਵਾਂ ਦੀ ਕਮੀ ਹੁੰਦੀ ਆ, ਉਮਰ ਦਾ ਤਕਾਜ਼ਾ ਹੁੰਦਾ ਹੈ, ਸਮੇਂ ਦੀ ਹੇਰ ਫੇਰ ਹੁੰਦੀ ਹੈ, ਵਕਤ ਹੁੰਦਾ, ਹਾਲਾਤ ਹੁੰਦੇ, ਬਹੁਤ ਕੁਝ ਕੰਮ ਕਰਦਾ ਕਿਸੇ ਚੀਜ਼ ਨੂੰ। ਤੇ ਜਦੋਂ ਕਿਤੇ ਉਹ ਚੀਜ਼ ਸਾਡੇ ਤੋਂ ਟੁੱਟਦੀ ਹੈ ਜਾਂ ਵਿਛੜਦੀ ਹੈ, ਉਹਦਾ ਦੁੱਖ ਹੁੰਦਾ ਹੈ, ਜਾਂ ਮਿਲਦੀ ਹੈ, ਉਸ ਸਮੇਂ ਵਕਤੀ ਤੌਰ ਤੇ ਸੁੱਖ ਮਹਿਸੂਸ ਹੁੰਦਾ ਹੈ। ਪਰ ਅਸੀਂ ਕਿਉਂਕਿ ਇਸ ਵਿਸ਼ਾਲ ਬ੍ਰਹਿਮੰਡ ਦੇ ਵਿੱਚ ਅੱਗੇ ਕੀ ਹੋਣਾ, ਫਿਊਚਰ 'ਚ ਕੀ ਹੋਣਾ, ਸਾਡੇ ਲਈ ਕੀ ਭਲਾ ਹੈ, ਸਾਨੂੰ ਕੁਝ ਨਹੀਂ ਪਤਾ। ਇਸ ਲਈ ਅਸੀਂ ਬਾਲਕ ਦੀ ਤਰ੍ਹਾਂ, ਬੱਚਿਆਂ ਦੀ ਤਰ੍ਹਾਂ ਜਿੱਦਾਂ ਕਰਦੇ ਹਾਂ, ਬਹਿਸਾਂ ਕਰਦੇ ਹਾਂ, ਆਕੜਾਂ ਕਰਦੇ ਹਾਂ, ਲੜਦੇ ਹਾਂ ਅਤੇ ਗੁਰੂ ਦੇ ਅੱਗੇ ਗੱਲ-ਗੱਲ ਤੇ ਸ਼ਿਕਵੇ ਰੱਖਦੇ ਹਾਂ, ਆਹ ਨਹੀਂ ਕੀਤਾ, ਆਹ ਕਿਉਂ ਕਰ ਦਿੱਤਾ, ਆਹ ਨਹੀਂ ਕੀਤਾ, ਆਹ ਕਿਉਂ ਕਰ ਦਿੱਤਾ। ਜਿੱਦਣ ਸਮਝ ਆ ਗਈ, ਜਿੱਦਣ ਆਪਣੇ ਆਪ ਨੂੰ ਉਹਦੇ ਹੱਥਾਂ 'ਚ ਸੌਂਪ ਦਈਏ ਕਿ ਲੈ ਬਈ ਤੂੰ ਮਾਲਕ ਹੈ, ਜਿੱਧਰ ਮਰਜ਼ੀ ਲੈ ਜਾਏਗਾ, ਚੰਗੀ ਜਗ੍ਹਾ ਹੀ ਲੈ ਕੇ ਜਾਏਗਾ, ਮੇਰਾ ਕੀ ਹੈ, ਜੇ ਰਾਜ ਤੇ ਬਿਠਾ ਦੇਵੇਂ ਤਾਂ ਵੀ ਤੇਰਾ ਹੀ ਹੈ, ਜੇ ਮੈਨੂੰ ਭੀਖ ਮੰਗਣੀ ਪੈ ਗਈ ਮੇਰਾ ਕੁਝ ਨਹੀਂ ਘਟਣ ਲੱਗਾ, ਤੇਰਾ ਹੀ ਸਭ ਕੁਝ ਹੈ। ਤਾਂ ਫਿਰ ਉਦੋਂ ਇਹ ਚੀਜ਼ ਨਿਕਲੂਗੀ ਕਿਹੜੀ, ਜਿਹੜੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮੀਤ ਕਰੈ ਸੋਈ ਹਮ ਮਾਨਾ। ਜੋ ਤੂੰ ਕਰਦਾ ਠੀਕ ਹੈ, ਬਸ ਠੀਕ ਹੈ ਕੀਤਾ।
ਪਿੰਡ 'ਚ ਸੀ ਤਾਂ ਵੀ ਠੀਕ ਹੈ, ਸ਼ਹਿਰ 'ਚ ਤਾਂ ਵੀ ਠੀਕ ਹੈ, ਪਿੰਡ 'ਚ ਲੈ ਗਿਆ ਤਾਂ ਵੀ ਠੀਕ, ਕਿਸੇ ਅਹੁਦੇ ਅਹੁਦਾ ਦਿੱਤਾ ਤਾਂ ਠੀਕ ਹੈ, ਨਹੀਂ ਦਿੱਤਾ ਰੱਖ ਲਿਆ ਉਹਦੇ ਤੋਂ ਬਿਨਾਂ ਤਾਂ ਵੀ ਠੀਕ ਹੈ। ਹੋ ਸਕਦਾ ਉੱਥੇ ਪਹੁੰਚ ਕੇ ਮੈਨੂੰ ਪਛਤਾਵਾ ਹੁੰਦਾ ਵੀ ਉਹ ਦਿਨ ਚੰਗੇ ਸੀ। ਬੜੇ ਲੋਕ ਕਹਿੰਦੇ ਆ ਵੀ ਪਿਛਲਾ ਸਮਾਂ ਬੜਾ ਚੰਗਾ ਸੀ। ਕਹਿੰਦੇ ਤੈਨੂੰ ਕੁਝ ਵੀ ਨਹੀਂ ਪਤਾ, ਉਹਦੇ ਉਹਦੇ ਤੇ ਯਕੀਨ ਰੱਖ, ਪਛਤਾਵਾ ਨਹੀਂ ਹੋਏਗਾ। ਮੀਤ ਕੇ ਕਰਤੱਬ ਕੁਸ਼ਲ ਸਮਾਨਾ, ਮੀਤ ਦੇ ਕੀਤੇ ਹੋਏ ਕੰਮ ਤੇਰੇ ਲਈ ਭਲੇ ਹੀ ਹੈ, ਉਹ ਤੇਰਾ ਭਲਾ ਹੀ ਕਰਦਾ, ਕਦੇ ਬੁਰਾ ਤੇਰਾ ਕਰ ਹੀ ਨਹੀਂ ਸਕਦਾ। ਮੀਤ ਦੇ ਕੀਤੇ ਹੋਏ ਕੰਮ ਤੇਰੇ ਲਈ ਭਲੇ ਹੀ ਹੈ, ਉਹ ਤੇਰਾ ਭਲਾ ਹੀ ਕਰਦਾ, ਕਦੇ ਬੁਰਾ ਤੇਰਾ ਕਰ ਹੀ ਨਹੀਂ ਸਕਦਾ।